Okay. ਨਾਮ ਆਪਣਾ ਹੀ ਨਰਾਨਾ ਰਾਜ ਸਿੰਘ ਰਾਜਾ ਕੀ ਗੱਲ ਹੋ ਰਹੀ ਇਹ ਜੀ ਕਿਤੇ ਪੀਤੀ ਪੁੱਤੀ ਚ ਲੜ ਪਈ ਜੀ ਦੋਵੇਂ ਬਾਪ ਪੁੱਤ ਠੀਕ ਹੈ ਜੀ بڑا ਮੁੰਡਾ ਹੈ ਇਹਦਾ ਇਹ ਇੱਕ ਛੋਟਾ ਹੈ ਠੀਕ ਹੈ ਤੇ ਇਹਨੇ ਮਾਰੀ ਟੁੱਟੋ ਦੇ ਠੀਕ ਹੈ ਜੀ ਉਹਨੇ ਇਹਦੇ ਮਾਰੀ ਹੋ ਗਈ ਅਸੀਂ ਤਾਂ ਹੁਣ ਬਾਹਰੋਂ ਆਏ ਆ ਨਾ ਸਾਨੂੰ ਤਾਂ ਪਤਾ ਨਹੀਂ ਥੋੜੀ ਕੀ ਰਿਸ਼ਤੇ ਜੀ ਮੇਰਾ ਭਾਈ ਲੱਗਦਾ ਜੀ بڑا ਮੇਰੇ ਤੋਂ بڑا ਜੀ ਕੀ ਨਾਮ ਕੀ ਇਹਨਾਂ ਦਾ ਜੀ ਇਹਨਾਂ ਸਾਫ ਸਿੰਘ ਹੈ ਜੀ ਠੀਕ ਹੈ ਜੀ ਤੇ ਜਿਹੜੇ ਮੁੰਡੇ ਨੇ ਮਤਲਬ ਤੁਸੀਂ ਦੱਸਣ ਜਾ ਰਹੇ ਹੋ ਪੇਉ ਪੁੱਤ ਦਾ ਨਾਮ ਕੀ ਹੈ ਜੀ ਕੁਲਦੀਪ ਆ ਜੀ ਦਿਹਾੜੀ ਦਾ ਪੈ ਕਰਦਾ ਦੋਵੇਂ ਦਿਹਾੜੀ ਦਾ ਪੈ ਕਰਦੇ ਸੀ ਅੱਛਾ ਅੱਜ ਐਤਵਾਰ ਹੀ ਫੈਕਟਰੀ ਚ ਲੱਗਿਆ ਹੋਇਆ ਅੱਜ ਗਿਆ ਨਹੀਂ ਛੁੱਟੀ ਸੀ ਤੇ ਲੜ ਪਏ ਵਾ ਅੱਛਾ ਗੁਰਦੁਆਰੇ ਮੈਨੂੰ ਆਂਦੀ ਆ ਫਿਰ ਡੈਡੀ ਆ ਬੈਠਾ ਠੀਕ ਹੈ ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੋੜ ਲਈ ਆ ਹੂੰ ਮੜ ਕੇ ਮੈਂ ਕਿਹਾ ਕੋਈ ਨਾ ਕੋਈ ਬੁੱਢੇ ਨਾਲ ਗੱਲ ਅੰਦਰ ਕਰੂਗਾ ਜਿਹੜਾ ਬੈਠਾ ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੋਲ ਬਿਲਰ ਆਖੀ ਆਖੇ ਇੱਥੇ ਪੜ ਗਈਆਂ ਉਹਨੇ ਚਿਰ ਨੂੰ ਇਹ ਵੀ ਆ ਗਿਆ ਠੀਕ ਹੈ ਆ ਕੇ ਅਲੱਗ ਪਾ ਗਾਲਾਂ ਕੱਢ ਲਾ ਪਿਆ ਮੈਂ ਕਿਹਾ ਕਲੀਬ ਗਾਲਾਂ ਨਾ ਕੱਢ ਉਹ ਤੈਨੂੰ ਮਾਰੀ ਨਹੀਂ ਆਂਦਾ ਚੰਗਾ ਨਹੀਂ ਆਂਦਾ ਠੀਕ ਉਹ ਕਿਉਂ ਕਰਕੇ ਪਿਆ ਹੈ ਤੂੰ ਕਿਉਂ ਬੁਲਾਣਾ ਉਹਨੂੰ ਠੀਕ ਹੈ ਜੀ ਆਂਦਾ ਮੈਂ ਚੇਹਦਾ ਹੀ ਬੁਲਾਉਂਗਾ ਤੇ ਮੱਚੇ ਕਿੱਥੇ ਲੱਗੀ ਉਹਨਾਂ ਦੇ ਅਤਾ ਜੀ ਸਿਰ ਤੇ ਇੱਟ ਮਾਰੀ ਮੈਨੂੰ ਨਹੀਂ ਪਤਾ ਮੈਨੂੰ ਮੇਰੇ ਪਿੱਛੇ ਇੱਟਾਂ ਲੱਗੇ ਭੱਜਾ ਠੀਕ ਹੈ ਮੁੰਡਾ ਠੀਕ ਮੈਂ ਭੱਜ ਗਈਆਂ ਪੂਰੀ ਲੁੱਕ ਗਈ ਉੱਧਰ वो मेरा घर वाला है। ठीक तो है। टोटल होंगी ये। मांतपुर। ठीक है। ਪਾਲੀ ਨਾ ਹਾਂਜੀ ਇੱਥੇ ਪਾਲੀ ਲੱਡ ਬੋਲ ਨਹੀਂ ਨਹੀਂ ਇਸ ਆਪਾਂ ਸਟੈੱਥਰ ਵਿੱਚੇ ਵੀ ਉੱਥੇ ਲਾਵਾਂਗੇ ਡਬਲ ਕਰਾਂਗੇ ਆਏ ਕਰ ਲਓ ਹਾਂ ਚਲੋ ਬੇਟੂ ਠੀਕ ਹੈ ਇਹਨਾਂ ਨੂੰ ਪਤਾ ਜੇ ਉਹ ਆਪਣੇ ਅੰਦਰ ਕਮਿਊਨਿਟੀ ਲੋਕਾਂ ਤੋਂ ਜਿਸ ਚੀਜ਼ ਸਰਾਜਦੇ ਭਾਈ ਦਾ ਘਰ ਵਿੱਚ ਨਰਸਾ ਉਹ ਰੋਲਾ ਜੇ ਕਿੱਥੇ ਗਏ ਦੇਖੋ ਵੀਡੀਓ ਲੈ ਕੇ ਕਰੋ ਮਾੜਾ ਕਿਤੇ ਬੈਠਾ ਹੋਇਆ ਹੈ ਕਿ ਕਿਤੇ ਬਾਹਰ ਜਿੱਥੇ ਸਾਜਣਾ ਫਾਇਦਾ ਕਰਦੇ ਨਾਲ ਹੀ ਕਰਦੇ ਜਦੋਂ ਤੁਸੀਂ ਮੁਕਤ ਰੱਬੇ ਬਸ ਜੇ ਕੀ ਮੈਂ ਬਦਲਦਾ ਬਿਆਦ ਹੈ ਹੋਦੀ ਬਸਾਮ ਨਾ ਵੀ ਹਾਂ ਅਰ ਯੋ ਆ ਪੰਜ ਚੇ ਦਾ ਬਸੇ ਪਤਾ ਨਹੀਂ ਜਾਂਦੇ ਇੰਨੇ ਫੋਨ ਕਰਿਆ ਮਗਨ ਜਵਾਬ ਨਹੀਂ ਦੋਨੇ ਬਾਰ ਬੁਤ ਚੁੱਕੇ ਰਹੇ ਹੈ ਦੋਨੇ ਘਰੋਂ ਉਸ ਕਰ ਰਹੇ ਹੈ ਜੀ ਆਹ ਇੱਕ ਵਾਰ ਕੀ ਆਪ ਸੰਜੀ ਬਸ ਤੇ ਤੂ ਤੇਜ਼ ਨਾ ਹੋ ਮਾਤਾ ਜੀ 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 ਮ ਬਾਪੂਤੀ ਲੜਾਈ ਹੋਈ ਹੈ। ਔਰ ਸਾਹਬ ਸਿੰਘ ਨਾ ਦਾ ਬੰਦਾ ਸੀ 70 ਕੁ ਖਾਲੀ ਦੀ ਏਜ ਹੈ। ਉਹਦੀ ਆਪਣੇ بیٹے ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋਇਆ। ਉਹਨੂੰ ਆਪਸ ਵਿੱਚ ਲੜੇ ਨੇ ਤੇ ਉਹਨੇ ਤੈਸ ਚ ਆ ਕੇ ਕੁਲਦੀਪ ਸਿੰਘ ਨੇ ਇੱਕ ਦਾ ਵਾਰ ਜਿਹੜਾ ਹੈਗਾ ਆਪਣੇ ਪਿਓ ਦੇ ਸੱਤੇ ਕੀਤਾ ਜਿਸ ਨਾਲ ਉਹਦੀ ਡੈਥ ਹੋ ਗਈ। ਉਹ ਸਿੱਧੀ ਹੋ ਗਈ। ਹਾਂਜੀ ਹਾਂਜੀ ਉਹਦੀ ਮੌਕੇ ਦੀ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਉੱਥੇ ਹਸਪੀਟਲ ਵਾਰਸਾਪਰੋਂ ਦਾਖਲ ਕਰਾਇਆ ਗਿਆ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ। ਪਰਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਪਰਦਰ ਅਗਲੀ ਕਾਰਵਾਈ ਕਰਕੇ ਕਤਲ ਦਾ ਦਰਜ ਕਰਕੇ ਕ੍ਰਿਤੀਸ਼ਾ ਮਸਲੀਆਵਾਂਗੇ ਜਿਹੜਾ ਰੀਜ਼ਨ ਪਤਾ ਲੱਗਿਆ ਭਜੀ ਕੀ ਹੈ ਨਹੀਂ ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਟਕਰਾਅ ਹੋਇਆ ਸੀਗਾ ਜੀਦੋਂ ਬਾਅਦ ਇਸ ਚਾਕੇ ਉਹਨੇ ਇਹ ਕਦਮ ਚੁੱਕਿਆ ਮੁੰਡੇ ਨੂੰ ਸੱਟਾਂ ਲੱਗੀਆਂ ਜਦੋਂ ਨਹੀਂ ਹਾਂਜੀ ਜਿਹੜਾ ਦੋਸ਼ੀ ਹੈ ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਉਹਦੇ ਵੀ ਸੱਟਾਂ ਲੱਗੀਆਂ ਹੱਤਪਾਈ ਦੇ ਵਿੱਚ ਕਿ ਮਾਰੇ ਵੀ ਉਹਦੀ ਹੀ ਮਾਰੇ ਉਹਦੇ ਵਿੱਚ ਸੱਟ ਇਹ ਉਹਦੇ ਵੱਲੋਂ ਇੱਟ ਮਾਰਨੀ ਨਹੀਂ ਦਿੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਘਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਰ ਤਾਂ ਅੰਜਾਮ ਦਿੱਤਾ ਇਹ ਤਾਂ ਨਾ ਕੁਲਦੀਪ ਸਿੰਘ ਹੈ ਜੀ ਇਕੱਠੇ ਰਹਿੰਦੇ ਨੇ ਘਰ ਚੋਂ ਇਕੱਠੇ ਰਹਿੰਦੇ ਨੇ ਇਕੱਠੇ ਰਹਿੰਦੇ ਨੇ ਇੱਕੋ ਹੀ ਪਰਿਵਾਰ ਹੈ ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਜਿਹੜਾ ਹੈਗਾ ਇਹ ਝਗੜਾ ਹੋਇਆ ਇਹ ਮੈਰਿਡ ਹੈ ਇਹ ਮੈਰਿਡ ਸੀਗਾ ਤੇ ਉਦੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਕਿਊਟ ਹੋ ਗਿਆ ਸੀਗਾ ਉਹ ਅਲੱਗ-ਅਲੱਗ ਰਹਿੰਦੇ ਨੇ ਵਾਈਫ ਨਾਲ ਨਹੀਂ ਕੱਲੇ ਤਾਂ ਤਾਂ ਅੰਜਾਮ ਦਿੱਤਾ ਪਿੰਡੇ ਦਿੱਤਾ ਇਹਨਾਂ ਦੇ ਦਲੱਦੀ ਪਿੰਡ ਦੇ ਵਿੱਚ ਹੈਗਾ ਉੱਥੇ ਜਿਹੜਾ ਇੱਥੇ ਇਹਨਾਂ ਦਾ ਰਹਿਸ਼ੀ ਮਕਾਨ ਹੈ ਉੱਥੇ ਕਰਨ ਨੂੰ ਜਾਂਦੇ ਹਾਂ। ਫਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲਏ ਆਂ ਜੀ ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਵਾਰ ਚ ਲਿਆਵਾਂਗੇ।